ਪੰਜਾਬ ਦੇ ਅੰਦਰ ਇੱਕ ਚਰਚਾ ਹੈ ਇੱਕ ਬਾਲੀਵੁੱਡ ਦੀ ਫਿਲਮ ਬਣ ਰਹੀ ਹੈ ਉਹਦਾ ਨਾਮ ਪੰਜਾਬ 95 ਜਿਸ ਨੂੰ ਰਿਲੀਜ਼ ਨਾ ਹੋਣ ਦੇ ਬੜੇ ਕਾਰਨ ਬਣ ਗਏ ਦਲਜੀਤ ਦੋਸਾਂਜੋ ਜੀ ਹੀਰੋ ਨੇ ਇੱਕ ਉਸ ਫਿਲਮ ਦੇ ਅੰਦਰ ਇੱਕ ਪੁਲਿਸਮੈਨ ਦਾ ਕਰੈਕਟਰ ਹੈ ਜਿਹੜਾ ਕਿ ਉਹਦੇ ਵਿੱਚ ਦਿਖਾਇਆ ਗਿਆ ਉਸ ਸਮੇਂ ਦੀ ਤਸਵੀਰ ਪੇਸ਼ ਕਰਦਾ ਉਸ ਸਮੇਂ ਦਾ ਅਫੀਸਰ ਹੈ ਤੇ ਉਹ ਜਿਹੜਾ ਬੰਦਾ ਕਰੈਕਟਰ ਕਰ ਰਿਆ ਜਦੋਂ ਮੈਂ ਫਿਲਮ ਦੇ ਵਿੱਚ ਦੇਖਦਾ ਤੇ ਉਹ ਬਹੁਤ ਮਤਲਬ क्रूअल ਅਫਸਰ ਆ ਜਿਹੜਾ ਉਸ ਸਮੇਂ ਦੇ ਵਿੱਚ ਸਹੀ ਵਾਪਰਿਆ ਸੀ ਪਰ ਅੱਜ ਮੈਨੂੰ ਮੌਕਾ ਮਿਲਿਆ ਇਸ ਅਮਰitsar ਦੀ ਧਰਤੀ ਤੇ ਇੱਕ ਕਿਸੇ ਫਿਲਮ ਦੀ ਜਿਹੜੀ ਸ਼ੂਟਿੰਗ ਹੋ ਰਹੀ ਸੀ ਉੱਥੇ ਸੁਵਿੰਦਰ ਵਿੱਕੀ ਜੀ ਨਾਮ ਦੇ ਕਲਾਕਾਰ ਨੇ ਜਿਹੜੇ ਕਿ ਮੈਨੂੰ ਇੱਥੇ ਲੱਭ ਗਏ ਤੇ ਮੈਂ ਲੱਭ ਕੇ ਉਹਨਾਂ ਕੋਲ ਆਇਆ ਇਹਨਾਂ ਦੀ ਜਿਹੜੀ ਖਾਸੀਅਤ ਇਹ ਹੈ ਜਿਹਦੀ ਮੇਰੀ ਅਟਰੈਕਸ਼ਨ ਬਣੀ ਕਿ ਮੈਂ ਇਹਨਾਂ ਨੂੰ ਉੱਥੇ ਜਾ ਕੇ ਮਿਲਾਂ ਉਹ ਦਾ ਕਾਰਨ ਹੀ ਸੀਗਾ ਕਿ ਕਿਉਂਕਿ ਸਾਡੇ ਦਿਲ ਨਾਲ ਜੁੜੀ ਹੋਈ ਆ ਸਾਡੇ ਰੂਹ ਨਾਲ ਜੁੜੀ ਹੋਈ ਆ ਇਸ ਪੰਜਾਬ ਦੀ ਹਿਸਟਰੀ ਨਾਲ ਜੁੜੀ ਹੋਈ ਉਹ ਫਿਲਮ ਹੈ ਤੇ ਮੈਂ ਇਹ ਸੁਣਿਆ ਕਿਸੇ ਨਾਲ ਗੱਲ ਕਰਦੇ ਆ ਕਿ ਇਹਨਾਂ ਨੇ ਜਿਹੜਾ ਉਹ ਰੋਲ ਕੀਤਾ ਸੀ ਉਹ ਰੋਲ ਕਰਨ ਵਾਸਤੇ ਇਹਨਾਂ ਨੂੰ ਬਹੁਤ ਮੁਸ਼ਕਤ ਕਰਨੀ ਪਈ ਇਹ ਕਲਾਕਾਰ ਨੇ ਹਰ ਤਰ੍ਹਾਂ ਦਾ ਰੋਲ ਕਰ ਸਕਦੇ ਨੇ ਪਰ ਇਹਨਾਂ ਨੇ ਦੱਸਿਆ ਕਿ ਉਸ ਸਮੇਂ ਦੇ ਵਿੱਚ ਉਹ ਸਟੋਰੀ ਨੂੰ ਉਸ ਰੂਪ ਵਿੱਚ ਪੇਸ਼ ਕਰਨ ਲਈ ਮੈਨੂੰ ਬੜੀ ਵੱਡੀ ਦਿੱਕਤ ਆਈ ਤੇ ਮੇਰੇ ਮਨ ਦੇ ਅੰਦਰ ਇਹਨਾਂ ਦਾ ਬਹੁਤ ਅਟਰੈਕਸ਼ਨ ਬਣਿਆ ਇੱਕ ਇਹਨਾਂ ਦੇ ਲਈ ਇੱਕ ਮੈਨੂੰ ਮਿਲਣ ਵਾਸਤੇ ਉਤੇਜਨਤਾ ਆਈ ਤੇ ਉਸ ਲਈ ਮੈਂ ਵਿੱਕੀ ਜੀ ਨੂੰ ਇੱਥੇ ਮਿਲਣ ਵਾਸਤੇ ਆਏ ਭਾਵੇਂ ਸ਼ੂਟਿੰਗ ਤੇ ਨੇ ਤੇ ਵਿੱਕੀ ਜੀ ਬਹੁਤ ਤੁਹਾਡਾ ਧੰਨਵਾਦ ਤੁਸੀਂ ਮਿਲੇ ਹੋ ਤੇ ਤੁਸੀਂ ਬਹੁਤ ਅੱਛਾ ਰੋਲ ਕਰਦੇ ਹੋ ਜੀ ਉਸ ਕਰੈਕਟਰ ਵਿੱਚ ਤੁਸੀਂ ਕਿਵੇਂ ਰੋਲ ਕੀਤਾ ਤੁਸੀਂ ਜਿਹੜੀ ਤੁਹਾਡੇ ਮਨ ਦੀ ਇੱਕੋ ਭਾਵਨਾ ਸੀ ਉਸ ਬਾਰੇ ਮੈਂ ਤੁਹਾਡੇ ਤੋਂ 2-4 ਸ਼ਬਦਾਂ ਵਿੱਚ ਮੈਂ ਜਾਣਨਾ ਚਾਹਣਾ। ਪਹਿਲਾਂ ਤਾਂ ਬਹੁਤ-ਬਹੁਤ ਸ਼ੁਕਰੀਆ ਕਰੇਵਾਲ ਸਾਹਿਬ ਤੇ ਸਾਰੇ ਵੇਖਣ ਵਾਲਿਆਂ ਨੂੰ ਸਾਰੇ ਦਰਸ਼ਕਾਂ ਨੂੰ ਮੇਰਾ ਪਿਆਰ ਭਰਿਆ ਸਤਿ ਸ੍ਰੀ ਅਕਾਲ ਜੀ। ਤੇ ਜਿਵੇਂ ਤੁਸੀਂ ਸਵਾਲ ਕੀਤਾ ਕਰੇਵਾਲ ਸਾਹਿਬ ਵਾਕਈ ਇਹ ਇੱਕ ਬਹੁਤ ਵੱਡਾ ਚੈਲੰਜ ਸੀ ਉਸ ਕਿਰਦਾਰ ਕਿਉਂਕਿ ਪ੍ਰੋਫੈਸ਼ਨਲ ਐਕਟਰ ਮੈਂ ਔਰ ਮੈਨੂੰ ਫਿਲਮ ਲਾਈਨ ਦੇ ਵਿੱਚ ਜਾਂ ਆਪਣਾ OTT ਪਲੇਟਫਾਰਮ ਤੇ ਕਰਦੇ ਹੋਏ ਕਾਮ ਕੋਈ 22 23 ਸਾਲ ਦਾ ਜੋ ਕੈਮਰਾ ਫੇਸ ਕਰਦੇ ਨੇ ਹੋਗੇ ਬਟ ਇਹ ਜਿਹੜਾ 95 ਦੇ ਵਿੱਚ ਮੈਨੂੰ ਹਾਨੀ ਤਰੇਹਾਨ ਨੇ ਹੁਣਾਂ ਨੇ ਜੋ ਕਿਰਦਾਰ ਦਿੱਤਾ ਸੋ ਮੈਂ ਉਦੋਂ ਮਤਲਬ ਉਸ ਬਾਰੇ ਨਹੀਂ ਸੀ ਮੈਨੂੰ ਇੰਨਾ ਜ਼ਿਆਦਾ ਪਤਾ ਪਰ ਜਿਵੇਂ ਜਿਵੇਂ ਮੈਂ ਰਿਸਰਚ ਹੁੰਦੀ ਰਹੀ ਐ ਮੈਂ ਹਾਨੀ ਜੀ ਹੁਣਾਂ ਨਾਲ ਬੈਠਦਾ ਰਿਹਾ ਸਕ੍ਰਿਪਟ ਆਉਂਦੀ ਰਹੀ ਜਿਵੇਂ ਜਿਵੇਂ ਤੇ ਉਹ ਉਵੇਂ ਹੀ ਮੇਰੇ ਮਨ 'ਚ ਆਉਂਦਾ ਰਿਹਾ ਕਿ ਯਾਰ ਮਤਲਬ ਜਿਵੇਂ ਤੁਸੀਂ ਕਿਹਾ क्रूअल कैरेक्टर ਉਹ ਹੁਣ ਉਹ ਹੈ ਤੇ ਸਕ੍ਰਿਪਟ ਦੀ ਡਿਮਾਂਡ ਹੈ ਮੇਰੇ ਅੰਦਰ ਦੁਵੰਦੇ ਚੱਲ ਰਹੇ ਸੀਗਾ ਤੇ ਜੇ ਮੈਂ ਐਜ਼ ਅ ਹਿਊਮਨ ਬੀਿੰਗ ਦੇਖਾਂ ਕਿਉਂਕਿ ਜੇ ਇਸ ਪੀਰੀਅਡ ਨੂੰ ਇਹ ਫਿਲਮ ਦਰਸਾਉਂਦੀ ਹੈ ਉਹ 95 ਦਾ ਸਮਾਂ 90 ਤੋਂ 95 ਦਾ ਉਹ ਸਮਾਂ ਤੇ ਜਦੋਂ ਖਾਲੜਾ ਜੀ ਉਹਨਾਂ ਨੇ ਇਹ ਮਿਸ਼ਨ ਚੁੱਕਿਆ ਸੀਗਾ ਕਿ ਜਿਹੜੀਆਂ ਜੋ ਡੈਥਸ ਨੇ ਮਤਲਬ ਲਾਸ਼ਾਂ ਉਹ ਆਪਣੇ ਆਪ ਚ ਇੱਕ ਸੈਂਸਿਟਿਵ ਮੈਟਰ ਸੀ ਹੁਣ ਉਹ ਦੁਵਾੰਦੇ ਸੀਗਾ ਕਿ ਹੈ ਤੇ ਸਚਾਈ ਜੋ ਇਸ ਫਿਲਮ ਦੇ ਵਿੱਚ ਪੇਸ਼ ਕੀਤੀ ਇਹ ਗਈ ਹੈ ਤੇ ਉਸ ਪੁਆਇੰਟ ਆਫ View ਨਾਲ ਵੇਖੀ ਤੇ ਲੱਗਦਾ ਸੀਗਾ ਯਾਰ ਓਕੇ ਕਿ ਭਾਈ ਇਹ ਸਾਰਾ ਕੁਝ ਠੀਕ ਹੈ ਬਟ ਮੈਨੂੰ ਜਦੋਂ ਮੈਂ ਇਸ ਕਿਰਦਾਰ ਵੱਲ ਨੂੰ ਮੈਂ ਜਾਂਦਾ ਸੀ ਜਦੋਂ ਮੈਨੂੰ ਇਹ ਇੱਕ ਐਜ਼ ਅ ਐਜ਼ ਅ ਐਕਟਰ ਇੱਕ ਕੈਰੈਕਟਰ ਕਰਨ ਲਈ ਦਿੱਤਾ ਜਾਂਦਾ ਸੀ ਤੇ ਮੇਰੇ ਹ ਹੁਣ ਜਿਹੜੇ ਦਿਲਜੀਤ ਹੋਂ ਨਾਲ ਜੋ ਸੀਕੁਐਂਸ ਸੀਗੇ ਉਹ ਮੈਨੂੰ ਆ ਹੀ ਲੱਗਦਾ ਸੀਗਾ ਕਿ ਯਾਰ ਮਤਲਬ ਮੇਰੇ ਮੈਂ ਪਤਾ ਨਹੀਂ ਹੋਂ ਉਹ ਜਿਹੜੇ ਬੰਦਿਆਂ ਨੇ ਇਨ ਰਿਐਲਿਟੀ ਇਹ ਚੀਜ਼ਾਂ ਕੀਤੀਆਂ ਨੇ ਉਹਨਾਂ ਨੂੰ ਮਹਿਸੂਸ ਹੋਈ ਹੈ ਕਿ ਨਹੀਂ ਹੋਈ ਹੈ ਇਹ ਚੀਜ਼ ਬਟ ਮੈਨੂੰ ਇਹ ਦਿਲੋਂ ਮਹਿਸੂਸ ਹੁੰਦਾ ਸੀ ਕਿ ਮੈਂ ਤਸ਼ੱਦਦ ਕਰ ਰਿਹਾ ਤੇ ਉਹ ਮੇਰੇ ਅੰਦਰ ਉਹ ਮੇਰੀ ਕਈ ਵਾਰੀ ਉਹ ਦਿਸ ਜਾਂਦਾ ਸੀਗਾ ਸ਼ਾਰਟ ਦੇ ਵਿੱਚ ਤੇ ਫਿਰ ਤ੍ਰਿਆਂਨ ਸਾਹਿਬ ਮੈਨੂੰ ਮੜਾ ਜਾ ਸਾਈਡ ਤੇ ਲੈ ਜਾਂਦੇ ਹੁੰਦੇ ਸੀਗੇ ਕਿ ਪੱਲੀ ਕੇ ਮਤਲਬ ਵੀ ਠੀਕ ਹੈ ਵਧੀਆ ਵੀ ਸਾਰਾ ਕੁਝ ਚੰਗਾ ਹੈ ਬਟ ਮੁੜ ਕੇ ਡਿਮਾਂਡ ਹਾਂ ਮੁੜ ਕੇ ਉੱਥੇ ਆਓ ਹਾਂ ਡਿਮਾਂਡ ਤੇ ਉਹ ਮਤਲਬ ਉਹ ਵਾਕਿਆ ਹੀ ਉਹ ਜਿਹੜਾ ਇੱਕ ਪੀਰੀਅਡ ਸੀਗਾ ਮੇਰੇ ਲਈ ਉਹ ਫਿਰ ਹੌਲੀ ਹੌਲੀ ਜਿਵੇਂ ਜਿਵੇਂ ਸ਼ੂਟਿੰਗ ਚਲਦੀ ਰਹੀ ਜਾਂ ਮੈਂ ਆਪਣਾ ਆ ਆਪਣੇ ਹਿਸਾਬ ਨਾਲ ਇਹਦੇ ਤੇ ਕੰਮ ਕਰਦਾ ਗਿਆ ਤੇ ਉਹ ਮੈਂ ਥੋੜਾ ਜਿਆਦਾ ਨੇੜੇ ਉਸ ਕੈਰੈਕਟਰ ਦੇ ਪਹੁੰਚਿਆ ਤੇ ਉਹ ਵਾਕਈ ਇੱਕ ਜਿਵੇਂ ਕਹਿ ਲਓ ਕਿ ਚੈਲੰਜ ਕਿਵੇਂ ਜਿਹਨੇ ਉਹਨੇ ਅੰਤਰਾਤਮਾ ਤੁਹਾਨੂੰ ਅੰਦਰ ਚਝੋੜਦੀ ਹੈ ਵੀ ਅਰਵਾਏ ਆਰ ਯੂ ਡੂਇੰਗ ਥਿਸ ਵਿਕੀ ਜੀ ਨੇ ਜ਼ਿਕਰ ਕੀਤਾ ਕਿ ਇੱਕ ਇੱਕ ਜਿਹੜਾ ਕਲਾਕਾਰ ਆ ਉਸ ਦੀ ਅੰਤਰਾਤਮਾ ਵੀ ਝੋੜੀ ਗਈ ਇਹ ਜਿਹੜੀ ਫਿਲਮ ਦੇ ਵਿੱਚ ਜੋ ਦਰਸਾਇਆ ਗਿਆ ਸੋ ਅਸੀਂ ਵਿਕੀ ਜੀ ਤੁਹਾਡਾ ਧੰਨਵਾਦ ਕਰਦੇ ਹਾਂ ਤੇ ਕਿਉਂਕਿ ਮਾਨਵਤਾ ਤੇ ਮਨੁੱਖਤਾ ਦੀ ਗੱਲ ਜਿਹੜੀ ਆ ਉਹ ਹਰ ਬੰਦੇ ਵਿੱਚ ਰੱਬ ਨੇ ਭੇਜੀ ਆ ਤੇ ਉਹਨੂੰ ਤੁਸੀਂ ਕਿਸ ਤਰ੍ਹਾਂ ਸਮਾਜ ਵਿੱਚ ਰਦਿਆਂ ਆਪਣਾ ਰੋਲ ਅਦਾ ਕਰਦੇ ਆ ਕਿਸ ਤਰ੍ਹਾਂ ਕਰਦੇ ਹੋ ਇਹ ਇਹ ਗੱਲ ਬਿਲਕੁਲ ਤੁਹਾਡੇ ਅੰਦਰ ਜਿਹੜੀ ਆ ਬਲਬਲਾ ਆਇਆ ਸੋ ਅਸੀਂ ਉਸ ਤੁਹਾਡੇ ਬਲਬਲੇ ਦੀ ਵੱਖਰੇ ਤੌਰ ਤੇ ਕਦਰ ਕਰਦੇ ਆ ਕਿ ਭਾਵੇਂ ਦਲਜੀਤ ਨੇ ਇੱਕ ਰੋਲ ਕੀਤਾ ਖਾਲੜਾ ਸਾਹਿਬ ਦਾ ਉਹਦੇ ਕਰੈਕਟਰ ਦੀ ਉਹਨੇ ਨਿਭਾਇਆ ਰੋਲ ਉਹਦੇ ਲਈ ਅਸੀਂ ਕਦਰ ਕਰਦੇ ਆ ਕਿ ਤੁਸੀਂ ਉਸ ਦੇ ਮੁਤਾਬਕ ਚੱਲੇ ਸੋ ਅਸੀਂ ਤਾਂ ਹੀ ਇਹ ਗੱਲ ਕਹਿੰਨੇ ਆ ਕਿ ਸੱਚੀ ਸਟੋਰੀ ਜਿਹੜੀ ਆ ਜਿਹੜੀ ਆਪਣੇ ਆਪ ਦੇ ਵਿੱਚ ਬਹੁਤ ਵੱਡੀ ਇੱਕ ਜਿਵੇਂ ਕਹਿੰਦੇ ਨਾ ਵੀ ਅਸਰ ਰੱਖਦੀ ਆ ਤੇ ਹਿਸਟਰੀ ਨੂੰ ਦਰਸਾਉਂਦੀ ਆ ਉਹਦੇ ਵਿੱਚ ਤੁਸੀਂ ਰੋਲ ਕੀਤਾ ਅੱਜ ਆਪਾਂ ਮਿਲੇ ਮੈਨੂੰ ਬੜਾ ਚੰਗਾ ਲੱਗਾ ਸੋ ਮਹਾਰਾਜਾ ਕਿਰਪਾ ਕਰਨ ਤੁਹਾਨੂੰ ਤੁਹਾਡੇ ਆਪਣੇ ਇਸ ਖੇਤਰ ਦੇ ਅੰਦਰ ਬਲੰਦੀਆਂ ਬਖਸ਼ਣ ਤੁਸੀਂ ਪੰਜਾਬ ਦੇ ਨਾਲ ਕਿਸੇ ਨਾ ਕਿਸੇ ਢੰਗ ਨਾਲ ਜੁੜੇ ਹੋ ਤੇ ਪੰਜਾਬੀ ਦੀ ਵੀ ਤੁਸੀਂ ਸੇਵਾ ਕਰੋ ਅਸੀਂ ਹਮੇਸ਼ਾ ਤੁਹਾਡੇ ਨਾਲ ਆ ਤੁਹਾਨੂੰ ਮਿਲ ਕੇ ਬਹੁਤ ਬਹੁਤ ਖੁਸ਼ੀ ਹੋਈ ਯੋਗੀ ਜਦੋਂ ਬੰਦੇ ਦੇ ਅੰਦਰ ਦਾ ਮਨੁੱਖ ਅਸਲ ਗੱਲ ਕਰਦਾ ਵਾ ਤੇ ਉਹ ਉਸ ਦੀ ਕਦਰ ਕਰਨੀ ਚੰਗੀ ਹੁੰਦੀ ਬਹੁਤ ਮਿਹਰਬਾਨੀ। ਥੈਂਕ ਯੂ ਜੀ ਮਹਾਰਾਜ ਕਰੇ ਤੇ ਫਿਲਮ ਛੇਤੀ ਲੋਕਾਂ ਤੱਕ ਪਹੁੰਚਾ ਦੇ। ਇਹ ਸੱਚਾਈ ਨੂੰ ਜਾਣਨਾ ਬਹੁਤ ਜ਼ਰੂਰੀ ਹੈ ਜੀ। ਜੋ ਹਾਨੀ ਪ੍ਰਿਆਨ ਹੋਣਾ ਨੇ ਇਹ ਸਾਰੀ ਟੀਮ ਨੇ ਜੀ ਸਾਰਿਆਂ ਨੇ ਰਲ ਕੇ ਜੋ ਕੋਪਰਾਲਾ ਕੀਤਾ ਆ ਇਹ ਲੋਕਾਂ ਤੱਕ ਪਹੁੰਚਣਾ ਜ਼ਰੂਰ ਚਾਹੀਦਾ ਹੈ ਵਿਦਆਊਟ ਐਨੀ ਕੱਟ। ਤੁਹਾਡੀ ਇਸ ਗੱਲ ਦਾ ਸਨੇਹਾ ਅਸੀਂ ਇਹ ਸੈਂਸਰ ਬੋਰਡ ਨੂੰ ਤੇ ਸਮਝੰਦੀ ਸਰਕਾਰਾਂ ਨੂੰ ਦੇਣਾ ਚਾਹੁੰਦੇ ਆ ਕਿ ਇੱਕ ਕਲਾਕਾਰ ਦੀ ਉਹ ਜਿਹੜੀ ਗੱਲ ਆ ਉਸ ਨੂੰ ਤੁਸੀਂ ਪਰਦੇ ਤੇ ਲਿਆਉਣ ਲਈ ਆਪਣਾ ਬਣਦਾ ਅਦਾ ਕਰੋ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ